ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਬਾਈਬਲ ਵਿੱਚ ਲਿਖਿਆ ਹੈ ਕਿ ਇਹ ਸੰਸਾਰ ਨੂੰ ਪ੍ਰਮਾਤਮਾ ਨੇ 6 ਦਿਨ ਵਿੱਚ ਬਣਾਇਆ ਅਤੇ 7ਵੇਂ ਦਿਨ ਆਰਾਮ ਕੀਤਾ। ਪਰ ਜਦੋਂ ਡਾਰਵਿਨ ਨੇ ਸਿੱਧ ਕੀਤਾ ਕਿ ਇਹ ਸੰਸਾਰ ਲੱਖਾਂ ਕਰੋੜਾਂ ਸਾਲਾਂ ਦੇ ਵਿਕਾਸ ਦਾ ਸਿੱਟਾ ਹੈ, ਤਾਂ ਇਸ ਨਾਲ ਲੋਕਾਂ ਦਾ ਬਾਈਬਲ ਵਿੱਚ ਵਿਸ਼ਵਾਸ ਡੋਲ ਗਿਆ ਅਤੇ ਬਾਈਬਲ ਨੂੰ ਕੱਟੜ ਰੂਪ ਵਿੱਚ ਅੰਤਿਮ ਸੱਚ ਮੰਨਣ ਵਾਲੇ ਹਜ਼ਾਰਾਂ ਲੋਕ ਬਿਮਾਰ ਪੈ ਗਏ ਸਨ। ਬੱਚਾ ਸਕੂਲ ਕਿਵੇਂ ਜਾਂਦਾ ਹੈ, ਇਹ ਪੱਖ ਬੜਾ ਮਹੱਤਵਪੂਰਨ ਹੈ। ਹੋਰਾਂ ਨਾਲ ਰਲ ਕੇ ਬੱਸ ਵਿੱਚ ਸਕੂਲ ਜਾਣ ਵਾਲਾ ਬੱਚਾ ਹੋਰਾਂ ਨਾਲ ਸਹਿਯੋਗ ਅਤੇ ਵਿਰੋਧ ਦੋਵੇਂ ਪ੍ਰਕਾਰ ਦੀਆਂ ਮੁਹਾਰਤਾਂ ਸਿੱਖ ਜਾਂਦਾ ਹੈ। ਸਾਈਕਲ, ਸਕੂਟਰ 'ਤੇ ਜਾਣ ਵਾਲਾ ਬੱਚਾ ਆਪਣੀਆਂ ਅੱਖਾਂ, ਕੰਨਾਂ, ਪੈਰਾਂ, ਹੱਥਾਂ ਨੂੰ ਵਰਤਣ ਦੇ ਪੱਖੋਂ ਚੁਸਤ ਹੋ ਜਾਂਦਾ ਹੈ ਅਤੇ ਉਸ ਨੂੰ ਸੜਕ ਦੇ ਮੋੜ ਮੁੜਨੇ ਆ ਜਾਂਦੇ ਹਨ ਅਤੇ ਉਹ ਜ਼ਿੰਦਗੀ ਦੇ ਮੋੜ ਮੁੜਨੇ ਵੀ ਸਿੱਖ ਜਾਂਦਾ ਹੈ। ਵੈਨ ਵਿੱਚ ਜਾਣ ਵਾਲੇ ਨੂੰ ਵੈਨ ਦੇ ਅੰਦਰਲਾ ਅਤੇ ਬਾਹਰਲਾ ਰੌਲਾ ਗੋਲਾ ਬਰਦਾਸ਼ਤ ਕਰਨੇ ਆ ਜਾਂਦੇ ਹਨ। ਜਿਸ ਨੂੰ ਮਾਤਾ ਪਿਤਾ ਸਕੂਲ ਛੱਡਣ ਜਾਂਦੇ ਹਨ, ਉਹ ਬੱਚਾ ਸੁਤੰਤਰ ਨਹੀਂ ਹੁੰਦਾ, ਸੁਤੰਤਰ ਨਿਰਣੇ ਨਹੀਂ ਕਰ ਸਕਦਾ। ਕਾਰ ਵਿੱਚ ਜਾਣ ਵਾਲਾ ਬੱਚਾ ਹੋਰਾਂ ਨਾਲ ਖੁੱਲ੍ਹਦਾ ਨਹੀਂ, ਵਿਜੋਗਿਆ ਜਿਹਾ ਮਹਿਸੂਸ ਕਰਦਾ ਹੈ। ਅਜਿਹਾ ਬੱਚਾ ਆਲੇ ਦੁਆਲੇ ਦੀਆਂ ਯਥਾਰਥਕ ਹਾਲਤਾਂ ਨਹੀਂ ਸਮਝਦਾ। ਸਕੂਲ ਦੀ ਪੜ੍ਹਾਈ ਬੜੀ ਮਹੱਤਵਪੂਰਨ ਹੁੰਦੀ ਹੈ, ਪਰ ਪੜ੍ਹਾਈ ਤੋਂ ਪਹਿਲਾਂ ਅਤੇ ਮਗਰਲਾ ਸਮਾਂ ਵੀ ਬੜਾ ਮਹੱਤਵਪੂਰਨ ਹੁੰਦਾ ਹੈ। ਪਹਿਲਾਂ ਰਾਜੇ ਕਈ ਵਿਆਹ ਕਰਦੇ ਸਨ ਅਤੇ ਇਹਨਾਂ ਕਈ ਵਿਆਹਾਂ ਦੀਆਂ ਉਪਜਾਈਆਂ ਸਮੱਸਿਆਵਾਂ ਵਿੱਚ ਹੀ ਉਲਝੇ ਰਹਿੰਦੇ ਸਨ। ਇੱਕ ਰਾਜਾ ਮਰ ਰਿਹਾ ਸੀ। ਇਸ ਵੇਲੇ ਉਹ ਸਾਰੀਆਂ ਔਰਤਾਂ ਵੀ ਹਾਜ਼ਰ ਸਨ, ਜਿਹੜੀਆਂ ਆਪਣੇ ਆਪ ਨੂੰ ਰਾਜੇ ਦੀਆਂ ਪਤਨੀਆਂ ਦੱਸ ਰਹੀਆਂ ਸਨ। ਹਰੇਕ ਔਰਤ ਨੇ ਜਾਂ ਬਾਲ ਕੁੱਛੜ ਚੁੱਕਿਆ ਹੋਇਆ ਸੀ ਜਾਂ ਉਂਗਲ ਲਾਇਆ ਹੋਇਆ ਸੀ। ਹਰ ਔਰਤ ਆਪਣੇ ਬੱਚੇ ਨੂੰ ਰਾਜੇ ਦੀ ਔਲਾਦ ਦੱਸ ਕੇ ਉਸ ਦਾ ਹੱਕ ਮੰਗ ਰਹੀ ਸੀ। 87 ਔਰਤਾਂ ਦੇ ਬਾਲਾਂ ਨੂੰ ਆਪਣੇ ਆਖਰੀ ਸਾਹਾਂ 'ਤੇ ਪਏ ਰਾਜੇ ਨੇ ਆਪਣੀ ਧੌਣ ਹਿਲਾ ਕੇ ਆਪਣੀ ਔਲਾਦ ਮੰਨ ਲਿਆ ਸੀ। ਔਰਤਾਂ ਅਜੇ ਹੋਰ ਵੀ ਸਨ, ਪਰ ਰਾਜੇ ਦੇ ਸਾਹ ਮੁੱਕ ਗਏ ਸਨ। ਇੱਲ ਦਾ ਬੱਚਾ ਪਹਿਲੀ ਉਡਾਨ ਲਈ ਤਿਆਰ ਸੀ। ਮਾਂ ਨੂੰ ਪੁੱਛਿਆ, ਕਿਤਨੀ ਦੂਰ ਤੱਕ ਜਾਵਾਂ? ਜਿੱਥੋਂ ਤੱਕ ਵੇਖ ਸਕਦਾ ਹੈ, ਉੱਥੇ ਤੱਕ ਜਾ। ਕਿਤਨਾ ਉੱਚਾ ਜਾਵਾਂ? ਜਿਤਨੀ ਤੇਰੇ ਪਰਾਂ ਵਿੱਚ ਹਿੰਮਤ ਹੈ। ਅਸਮਾਨ ਵੱਲ ਵੇਖ, ਖੰਭ ਖੋਲ੍ਹ ਅਤੇ ਜਾ। ਅਤੇ ਉਹ ਉੱਡ ਗਿਆ। ਉਸ ਨੂੰ ਵਿਦਾ ਕਰਨ ਵਿੱਚ ਮਾਂ ਨੂੰ ਭਰਪੂਰ ਤਸੱਲੀ ਸੀ।
ਸੰਸਾਰ ਦੀ ਅਜੋਕੇ ਸਮੇਂ ਦੀ ਨੰਬਰ 1 ਯੂਨੀਵਰਸਿਟੀ ਅਮਰੀਕਾ ਦੀ ਹਾਰਵਰਡ ਯੂਨੀਵਰਸਿਟੀ ਵਿੱਚ ਮਨੋਵਿਗਿਆਨ ਦਾ ਵਿਸ਼ਾ ਪੱਛੜ ਕੇ ਸਥਾਪਤ ਹੋਇਆ ਸੀ। ਯੂਨੀਵਰਸਿਟੀ ਨੇ ਜਰਮਨ ਯੂਨੀਵਰਸਿਟੀ ਵਿੱਚ ਮਨੋਵਿਗਿਆਨ ਦਾ ਵਿਸ਼ਾ ਪੜ੍ਹਾ ਰਹੇ ਮੁੰਸਟਰਬਰਗ ਨੂੰ ਨਿਯੁਕਤ ਕੀਤਾ। ਉਸਨੇ ਹਾਰਵਰਡ ਦੇ ਵਿਸ਼ਾਲ ਸਰੋਤਾਂ ਨਾਲ ਵਿਭਾਗ ਨੂੰ ਪੱਕੇ ਪੈਰੀਂ ਸਥਾਪਤ ਹੀ ਨਾ ਕੀਤਾ, ਮਨੋਵਿਗਿਆਨ ਦੇ ਖੇਤਰ ਵਿੱਚ ਪ੍ਰਸਿੱਧ ਵੀ ਕਰ ਦਿੱਤਾ। 3 ਸਾਲ ਦੇ ਇਕਰਾਰਨਾਮੇ ਦੇ ਮੁੱਕਣ 'ਤੇ ਉਸਨੇ ਜਰਮਨੀ ਮੁੜਨ ਦਾ ਫੈਸਲਾ ਕੀਤਾ। ਯੂਨੀਵਰਸਿਟੀ ਨੇ ਉਸ ਨੂੰ ਵੱਡੇ ਅਹੁਦੇ ਦੀ ਪੇਸ਼ਕਸ਼ ਕੀਤੀ, ਪਰ ਉਹ ਜਰਮਨੀ ਵਾਪਸ ਜਾਣਾ ਚਾਹੁੰਦਾ ਸੀ, ਜਿੱਥੇ ਉਸ ਨੂੰ ਕਿਸੇ ਚੰਗੀ ਯੂਨੀਵਰਸਿਟੀ ਵਿੱਚ ਵੱਡਾ ਅਹੁਦਾ ਮਿਲਣ ਦੀ ਆਸ ਸੀ। ਉਸ ਦਾ ਅਸਤੀਫਾ ਪ੍ਰਵਾਨ ਕਰਨ ਦੀ ਥਾਂ ਯੂਨੀਵਰਸਿਟੀ ਨੇ ਉਸ ਨੂੰ ਆਪਣੇ ਫੈਸਲੇ ਨੂੰ ਪੁਨਰ ਵਿਚਾਰਨ ਲਈ 2 ਸਾਲ ਦੀ ਪੂਰੀ ਤਨਖਾਹ ਨਾਲ ਛੁੱਟੀ ਦਿੱਤੀ। ਉਸ ਨੂੰ ਜਦੋਂ ਜਰਮਨੀ ਵਿੱਚ ਕੁਝ ਨਾ ਮਿਲਿਆ ਤਾਂ ਉਹ ਇੱਕ ਸਾਲ ਮਗਰੋਂ ਹੀ ਹਾਰਵਰਡ ਮੁੜ ਆਇਆ, ਜਿੱਥੇ ਉਸ ਦਾ ਭਰਪੂਰ ਸਵਾਗਤ ਹੋਇਆ। ਉਹ ਹੈ ਜਰਮਨ ਸੀ, ਪਰ ਉਸ ਦਾ ਸਤਿਕਾਰ ਅਮਰੀਕਾ ਕਰ ਰਿਹਾ ਸੀ। ਅਜਿਹੀਆਂ ਨੀਤੀਆਂ ਕਾਰਨ ਹੀ 2 ਸਦੀਆਂ ਤੋਂ ਹਾਰਵਰਡ ਸੰਸਾਰ ਦੀਆਂ ਮੋਹਰੀ ਯੂਨੀਵਰਸਿਟੀਆਂ ਵਿੱਚ ਗਿਣੀ ਜਾਂਦੀ ਹੈ। ਕਰਮਚਾਰੀ ਜਾਂ ਕਾਮਾ ਉਸ ਨੂੰ ਕਹਿੰਦੇ ਹਨ ਜਿਹੜਾ ਅਜਿਹਾ ਕੰਮ ਕਰਦਾ ਹੈ ਜਿਹੜਾ ਕਿਸੇ ਹੋਰ ਤੋਂ ਵੀ ਕਰਵਾਇਆ ਜਾ ਸਕਦਾ ਹੈ, ਜਿਹੜਾ ਕਈ ਹੋਰ ਕਰ ਸਕਦੇ ਹਨ, ਜਿਹੜਾ ਹੋਰਾਂ ਨਾਲੋਂ ਬਿਹਤਰ ਕੰਮ ਕਰ ਸਕਦਾ ਹੈ ਅਤੇ ਜੋ ਅਸੀਂ ਉਸ ਤੋਂ ਹੀ ਕਰਵਾਉਣਾ ਚਾਹੀਏ ਤਾਂ ਉਹ ਕਾਰੀਗਰ ਕਹਾਉਂਦਾ ਹੈ। ਜੇ ਕੋਈ ਕੰਮ ਕੋਈ ਹੋਰ ਨਹੀਂ ਕਰ ਸਕਦਾ ਜਾਂ ਕਿਸੇ ਹੋਰ ਤੋਂ ਕਰਵਾਇਆ ਨਹੀਂ ਜਾ ਸਕਦਾ ਤਾਂ ਅਜਿਹਾ ਕੰਮ ਕਰਨ ਵਾਲਾ ਵਿਅਕਤੀ ਕਲਾਕਾਰ ਕਹਾਉਂਦਾ ਹੈ। ਇੱਕ ਵੱਡੀ ਉਮਰ ਦਾ ਬਜ਼ੁਰਗ ਇੱਕ ਡਾਕਟਰ ਕੋਲ ਗਿਆ ਅਤੇ ਕਿਹਾ, ਕਮਰ ਵਿੱਚ ਦਰਦ ਹੈ। ਡਾਕਟਰ ਨੇ ਕਿਹਾ, ਇਸ ਉਮਰ ਵਿੱਚ ਇਵੇਂ ਹੀ ਹੁੰਦਾ ਹੈ। ਬਜ਼ੁਰਗ ਨੇ ਕਿਹਾ, ਗੋਡੇ ਦੁਖਦੇ ਹਨ। ਡਾਕਟਰ ਨੇ ਕਿਹਾ, ਇਸ ਉਮਰ ਵਿੱਚ ਇਵੇਂ ਹੀ ਹੁੰਦਾ ਹੈ। ਡਾਕਟਰ ਨੇ ਕਿਹਾ, ਰੁੱਝੇ ਰਿਹਾ ਕਰੋ। ਬਜ਼ੁਰਗ ਨੇ ਕਿਹਾ, ਕੁਝ ਯਾਦ ਨਹੀਂ ਰਹਿੰਦਾ। ਡਾਕਟਰ ਨੇ ਕਿਹਾ, ਇਸ ਉਮਰ ਵਿੱਚ ਅਕਸਰ ਐਵੇਂ ਹੁੰਦਾ ਹੈ। ਬਜ਼ੁਰਗ ਨੇ ਖਿਝ ਕੇ ਕਿਹਾ, ਤੈਨੂੰ ਡਾਕਟਰ ਕਿਸਨੇ ਬਣਾਇਆ ਹੈ? ਤੂੰ ਬੜਾ ਬੇਵਕੂਫ ਅਤੇ ਨਿਕੰਮਾ ਡਾਕਟਰ ਹੈ। ਤੈਨੂੰ ਕੁਝ ਆਉਂਦਾ ਵੀ ਹੈ? ਤੂੰ ਡਾਕਟਰ ਬਣ ਕਿਵੇਂ ਗਿਆ ਹੈ? ਮੈਂ ਜਿਹੜੀ ਤਕਲੀਫ ਦੱਸਦਾ ਹਾਂ, ਹਰ ਤਕਲੀਫ ਬਾਰੇ ਤੂੰ ਇੱਕ ਹੀ ਗੱਲ ਕਰਦਾ ਹੈ ਕਿ ਇਸ ਉਮਰ ਵਿੱਚ ਇਵੇਂ ਹੀ ਹੁੰਦਾ ਹੈ। ਬਜ਼ੁਰਗ ਦੀਆਂ ਸਾਰੀਆਂ ਝਿੜਕਾਂ ਅਤੇ ਗਾਲ੍ਹਾਂ ਸੁਣ ਕੇ ਡਾਕਟਰ ਨੇ ਮੁਸਕਰਾ ਕੇ ਕਿਹਾ, ਇਸ ਉਮਰ ਵਿੱਚ ਐਵੇਂ ਵੀ ਹੁੰਦਾ ਹੈ। ਅਮਰੀਕਾ ਵਿੱਚ ਰੋਣਾ ਮਨ੍ਹਾ ਹੈ, ਉਦਾਸ ਹੋਣਾ ਮਨ੍ਹਾ ਹੈ, ਪਿੱਛੇ ਮੁੜ ਕੇ ਵੇਖਣਾ ਮਨ੍ਹਾ ਹੈ, ਕਿਸੇ ਦੇ ਪਿੱਛੇ ਜਾਣਾ ਮਨ੍ਹਾ ਹੈ, ਬਹੁਤਾ ਸੋਚਣਾ ਮਨ੍ਹਾ ਹੈ, ਚਿੰਤਾ ਕਰਨੀ ਮਨ੍ਹਾ ਹੈ। ਆਪਣਾ ਖਿਆਲ ਰੱਖਣਾ ਜ਼ਰੂਰੀ ਹੈ, ਸੰਭੋਗ ਕਰਦੇ ਰਹਿਣਾ ਜ਼ਰੂਰੀ ਹੈ, ਤੰਦਰੁਸਤ ਰਹਿਣਾ ਜ਼ਰੂਰੀ ਹੈ, ਕੰਮ ਕਰਨਾ ਜ਼ਰੂਰੀ ਹੈ, ਪੈਸੇ ਕਮਾਉਣਾ ਜ਼ਰੂਰੀ ਹੈ।
ਦੋ ਕਿਸਾਨਾਂ ਵਿਚਕਾਰ ਅੰਬ ਦੇ ਦਰੱਖਤ ਦਾ ਝਗੜਾ ਸੀ। ਅੰਬ ਦਾ ਦਰੱਖਤ ਦੋਵੇਂ ਖੇਤਾਂ ਨੂੰ ਨਿਖੇੜਨ ਵਾਲੀ ਵੱਟ 'ਤੇ ਸੀ। ਝਗੜੇ ਦਾ ਫ਼ੈਸਲਾ ਕਰਨ ਵਾਲੀ ਪੰਚਾਇਤ ਨੇ ਕਿਹਾ, ਸਾਰੇ ਅੰਬ ਤੋੜ ਕੇ ਅੱਧੇ-ਅੱਧੇ ਵੰਡੋ ਜਾਂ ਦਰੱਖਤ ਕੱਟ ਦੇਵੋ ਅਤੇ ਅੱਧੀ-ਅੱਧੀ ਲੱਕੜ ਵੰਡ ਲਵੋ। ਇੱਕ ਕਿਸਾਨ ਰੋ ਪਿਆ। ਉਸ ਨੇ ਕਿਹਾ, ਮੇਰੇ ਬਾਪੂ ਦਾ ਲਾਇਆ ਇਹ ਦਰੱਖਤ ਨਾ ਕੱਟੋ, ਸਾਰਾ ਦੂਜੇ ਕਿਸਾਨ ਨੂੰ ਦੇ ਦੇਵੋ। ਪੰਚਾਇਤ ਨੂੰ ਜਵਾਬ ਮਿਲ ਗਿਆ ਸੀ। ਦਰੱਖਤ ਕੱਟਣ ਦਾ ਫ਼ੈਸਲਾ ਰੱਦ ਕਰ ਦਿੱਤਾ ਗਿਆ ਸੀ। ਦੂਜੇ ਕਿਸਾਨ ਨੇ ਵੀ ਕਿਹਾ, ਇਹ ਦਰੱਖਤ ਇਸ ਦੇ ਬਾਪੂ ਨੇ ਲਾਇਆ ਸੀ, ਇਸ ਦਾ ਮਾਲਕ ਮੈਂ ਨਹੀਂ, ਇਹੀ ਹੋਵੇਗਾ। ਉਦਾਰਤਾ ਉਦਾਰਤਾ ਨੂੰ ਜਨਮ ਦਿੰਦੀ ਹੈ। ਜਦੋਂ ਪ੍ਰਸਿੱਧ ਲੇਖਕ ਮੁਨਸ਼ੀ ਪ੍ਰੇਮਚੰਦ ਦੀ ਮੌਤ ਹੋਈ ਤਾਂ ਉਸ ਦੀ ਅਰਥੀ ਨਾਲ ਕੇਵਲ 8 ਬੰਦੇ ਸਨ। ਅਜਿਹਾ ਕਿਉਂ ਹੋਇਆ? ਅਜਿਹਾ ਇਸ ਲਈ ਹੋਇਆ ਕਿ ਕਿਸੇ ਦੀ ਅਰਥੀ ਨਾਲ ਰਿਸ਼ਤੇਦਾਰੀ ਜਾਂ ਸਮਾਜਿਕ ਮਜਬੂਰੀ ਅਧੀਨ ਅਸੀਂ ਦਿਸਣ ਜਾਂਦੇ ਹਾਂ। ਮੁਨਸ਼ੀ ਪ੍ਰੇਮਚੰਦ ਦੀ ਅਰਥੀ ਨਾਲ ਜਾਣ ਦੀ ਕਿਸੇ ਦੀ ਮਜਬੂਰੀ ਨਹੀਂ ਸੀ। ਕੋਈ ਉਸਦਾ ਰਿਸ਼ਤੇਦਾਰ ਨਹੀਂ ਸੀ, ਸੋ ਲੋਕ ਨਹੀਂ ਗਏ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।